ਅੱਜ ਦੁਪਹਿਰ 2 ਵਜੇ ਦੇ ਕਰੀਬ ਗੁਰਾਇਆ ਪੀਂਘਾਂ ਵਾਲਾ ਚੌਂਕ ਦੇ ਨਜ਼ਦੀਕ ਦੋ ਐਕਟਿਵਾ ਸਵਾਰਾਂ ਨੇ ਇੱਕ ਮਹਿਲਾ ਦਾ ਪਰਸ ਖੋਹ ਕੇ ਫਰਾਰ ਹੋ ਗਏ। ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਫੁਟੇਜ ਵਿੱਚ ਕੈਦ ਹੋ ਗਈ, ਜਿਸ ਦੀ ਮਦਦ ਨਾਲ ਚੋਰਾਂ ਦੀ ਭਾਲ ਜਾਰੀ ਹੈ। ਘਟਨਾ ਦੇ ਮੌਕੇ ਤੇ ਰੋਸ਼ਨ ਪੇਂਟਰ ਵਾਸੀ ਰਵਿਦਾਸ ਮੁਹੱਲਾ ਰੁੜਕਾ ਰੋਡ ਗੁਰਾਇਆ ਨੇ ਦੱਸਿਆ ਕਿ ਉਸ ਦੀ ਘਰਵਾਲੀ ਬਾਜ਼ਾਰ ਵਿੱਚ ਸਮਾਨ ਲੈਣ ਗਈ ਸੀ, ਉਹ ਸੜਕ ਪਾਰ ਕਰਨ ਲਈ ਖੜੀ ਸੀ। ਇੰਨੀ ਦੇਰ ਵਿੱਚ ਦੋ ਐਕਟਿਵਾ ਸਵਾਰਾਂ ਨੇ ਉਸ ਮਹਿਲਾ ਦਾ ਪਰਸ ਖੋਹ ਲਿਆ ਅਤੇ ਤੇਜ਼ੀ ਨਾਲ ਰੁੜਕੇ ਵੱਲ ਨੂੰ ਫਰਾਰ ਹੋ ਗਏ। ਮਹਿਲਾ ਦੇ ਪਰਸ ਵਿੱਚ 400 ਰੁਪਏ, ਆਧਾਰ ਕਾਰਡ, ਮੋਬਾਈਲ ਫੋਨ ਤੇ ਹੋਰ ਜ਼ਰੂਰੀ ਕਾਗਜ਼ਾਤ ਸਨ। ਰੋਸ਼ਨ ਪੇਂਟਰ ਨੇ ਦੱਸਿਆ, ਉਹਨਾਂ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਲਦੀ ਚੋਰਾਂ ਨੂੰ ਫੜ ਲਿਆ ਜਾਵੇਗਾ।
ਹਾਂਜੀ ਆਂਟੀ, ਕੀ ਨਾਮ ਆ ਤੁਹਾਡਾ?
ਸਰਬਜੀਤ ਕੌਰ।
ਕਿੱਥੇ ਰਹਿੰਦੇ ਹੋ?
ਗੁਰਾਇਆ।
ਮੁਹੱਲਾ ਕਿਹੜਾ?
ਰਵਿਦਾਸ ਨਗਰ, ਰੁੜਕਾ ਰੋਡ, ਗੁਰਾਇਆ।
ਸਨੈਚਿੰਗ ਹੋਈ ਹੈ, ਕੀ ਸਨੈਚਿੰਗ ਹੋਇਆ?
ਅਸੀਂ ਕੱਪੜੇ ਲੈਣ ਆਏ ਸੀਗੇ ਬਾਬੇ ਡੀਪੂ ਵਾਲੇ ਦੇ ਤੇ ਬਾਹਰ ਖੜੇ ਸੀ, ਦੋ ਜਾਣੇ ਮੁੰਡੇ ਐਕਟਿਵਾ ਤੇ ਆਏ ਆ ਤੇ ਪਰਸ ਖੋ ਕੇ ਲੈ ਗਏ।
ਪਰਸ ਚ ਕੀ ਸੀ?
ਉਹਦੇ ਵਿੱਚ ਫੋਨ ਸੀਗਾ, ਪੈਸੇ ਸੀ ਥੋੜੇ ਜਿਹੇ ਤੇ ਆਧਾਰ ਕਾਰਡ ਸੀਗਾ।
ਪੁਲਿਸ ਨੂੰ ਦੱਸਤਾ?
ਹਾਂਜੀ।
ਕੀ ਕਹਿੰਦੇ?
ਉਹ ਕਹਿੰਦੇ ਕੋਈ ਨਹੀਂ, ਕਾਰਵਾਈ ਕਰਾਂਗੇ। ਹਾਂਜੀ।
ਕਿੰਨੇ ਕੁ ਟਾਈਮ ਦੀ ਗੱਲ ਹੈ?
3:30 ਵਜੇ ਦੀ।
ਰੋਸ਼ਨ ਲਾਲ ਭਾਜੀ। ਹਾਂਜੀ ਭਾਜੀ, ਮੈਨੂੰ ਵਾਈਫ ਦਾ ਫੋਨ ਆਇਆ ਸੀਗਾ। ਮੈਂ ਕੰਮ ਵੱਲੇ ਸੀਗਾ ਤੇ ਮੈਨੂੰ ਫੇਰ ਫੋਨ ਆਇਆ, ਮੈਂ ਉਸੇ ਟਾਈਮ ਦਾ ਆ ਗਿਆ 5 ਮਿੰਟ ਦੇ ਵਿੱਚ। ਤਾਂ ਅਸੀਂ ਨਹੀਂ ਫੇਰ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਇੱਦਾਂ ਸਾਡੇ ਨਾਲ ਹੋਈ ਹੈ। ਤੇ ਬਾਹਰ ਇਹ ਖੜੇ ਸੀਗੇ ਜਿੱਦਾਂ, ਤੇ ਉਸ ਤੋਂ ਬਾਅਦ ਵਿੱਚ ਜਦੋਂ ਮੁੰਡੇ ਆਏ ਆ, ਸਕੂਟਰੀ ਤੇ ਆਏ ਆ, ਉਹਨੀ ਬਸ ਇਹਨਾਂ ਪਰਸ ਖੋਹ ਕੇ ਇੱਕ ਮਿੰਟ ਸਕਿੰਟਾਂ ਵਿੱਚ ਯਾਨੀ ਕਿ ਚਲੇ ਗਏ ਜੀ। ਬਸ ਇੰਨਾ ਹੀ ਹੋਇਆ ਜੀ।